Bhana Sidhu ਇੱਕ ਉਹ ਨਾਮ ਬਣ ਗਿਆ ਸੋਸ਼ਲ ਮੀਡੀਆ, ਪਹਿਲਾਂ ਇੱਕ ਉਹਨੂੰ ਸੋਸ਼ਲ ਮੀਡੀਆ ਦਾ ਸਟਾਰ ਕਹਿ ਲਓ ਜਾਂ ਇੱਕ ਬਲੌਗਰ ਕਹਿ ਲਓ, ਕੁਝ ਵੀ ਸੀ, ਉਹ ਚੱਲਦਾ ਰਿਹਾ। ਪਰ ਹੁਣ ਤਾਂ ਸਰਕਾਰ ਨਾਲ ਮੱਥਾ ਲੱਗ ਗਿਆ, ਤੀਜਾ ਪਰਚਾ ਸੁਣਨ ਚ ਆ ਗਿਆ, ਦਰਜ ਹੋ ਗਿਆ। ਇੱਕ ਪਰਚੇ 'ਚ ਜ਼ਮਾਨਤ ਮਿਲੀ, ਦੂਜਾ ਸਨੈਚਿੰਗ ਦਾ ਪਰਚਾ, ਤੀਜਾ ਕਹਿੰਦੇ ਹੋਰ ਪਰਚਾ ਹੋ ਗਿਆ ਅਬੋਹਰ ਵਾਲੇ ਪਾਸੇ।
ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਣੇ, ਕੋਈ 400 ਦੇ ਕਰੀਬ ਥਾਣੇ ਨੇ, ਹੁਣ ਲੱਗਦਾ ਕਿ 400 ਥਾਣਿਆਂ ਦੇ ਵਿੱਚ ਭਾਨਾ ਸਿੱਧੂ ਦੇ ਖਿਲਾਫ ਪਰਚਾ ਦਰਜ ਹੋਏਗਾ। ਮੈਨੂੰ ਲੱਗਦਾ ਕਿ ਭਾਨਾ ਸਿੱਧੂ ਦਾ ਐਡਾ ਜੁਰਮ ਨਹੀਂ ਹੈ ਔਰ ਐਡਾ ਵੱਡਾ ਉਹ ਲੀਡਰ ਨਹੀਂ ਹੈ ਕਿ ਜਿਹੜਾ ਸਰਕਾਰ ਨੂੰ ਚੈਲੰਜ ਹੋ ਜਾਏ, ਸਰਕਾਰ ਦੀ ਕੁਰਸੀ ਖਤਰੇ ਵਿੱਚ ਪੈ ਜਾਏ। ਪਰ ਸਰਕਾਰ ਤੇ ਪੁਲਿਸ ਕਿਉਂ ਇਸ ਤਰ੍ਹਾਂ ਦੀ ਜਿਹੜਾ ਕਾਰਵਾਈ ਕਰ ਰਹੇ ਨੇ, ਉਹ ਜਿਹੜੀ ਆ ਉਹ ਸਾਰੇ ਨਿੰਦ ਰਹੇ ਨੇ। ਇੱਕ ਲੋਕ ਮਸਲੇ ਆ, ਇੱਕ ਲੋਕਾਂ ਦੇ, ਸਰਕਾਰ ਨੂੰ ਚਾਹੀਦਾ ਕਿ ਜੇ ਭਾਨਾ ਸਿੱਧੂ ਨੇ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਕੋਈ ਕੀਤਾ ਹੈਗਾ ਤੇ ਘੱਟੋ ਘੱਟ ਉਹਨਾਂ ਇਮੀਗ੍ਰੇਸ਼ਨ ਵਾਲਿਆਂ ਦੀ ਪੜਤਾਲ ਕਰ ਲਓ ਕਿ ਉਹਨਾਂ ਲੋਕਾਂ ਨੂੰ ਕਿੰਨਾ ਠੱਗਿਆ ਹੈਗਾ। ਉਹ ਕਿਉਂ ਨਹੀਂ ਤੁਸੀਂ ਫੜ ਰਹੇ? ਉਹਨਾਂ ਦੇ ਖਿਲਾਫ ਪਰਚੇ ਕਿਉਂ ਨਹੀਂ ਦਰਜ ਹੋ ਰਹੇ? ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਕਿਉਂ ਨਹੀਂ ਸੁੱਟਿਆ ਜਾ ਰਿਹਾ ਨਾ? ਪਹਿਲਾਂ ਤੁਸੀਂ ਲੁਧਿਆਣੇ ਕਰਤਾ, ਅੱਜ ਤੁਸੀਂ ਪਟਿਆਲੇ ਕਰ, ਪਰ ਬੀਤੀ ਪਟਿਆਲੇ ਕਰਤਾ, ਅੱਜ ਅਬੋਹਰ ਕਰਤਾ, ਕੱਲ੍ਹ ਨੂੰ ਫਿਰ ਬੱਲੂਆਣੇ ਕਰ ਦੋਗੇ, ਫਿਰ ਜਲਾਲਾਬਾਦ ਕਰ ਦੋਗੇ, ਫਿਰ ਫਾਜ਼ਿਲਕਾ ਕਰ ਦੋਗੇ ਨੇ। ਇਹਦੇ ਨਾਲ ਕੀ ਹੋਏਗਾ? ਮਤਲਬ ਤੁਸੀਂ ਪੰਜਾਬ ਦੀ ਜਵਾਨੀ ਨੂੰ ਭੜਕਾ ਰਹੇ ਹੋ, ਪੰਜਾਬ ਦੀ ਜਵਾਨੀ ਨੂੰ ਤੁਸੀਂ ਗਲਤ ਰਾਹਾਂ ਤੇ ਤੋਰਨ ਦੇ ਯਤਨ ਕਰ ਰਹੇ ਹੋ, ਕਿਉਂਕਿ ਭਾਨਾ ਸਿੱਧੂ ਜਿਸ ਬੰਦੇ ਨੇ ਜੇਲ੍ਹ ਕੱਟੀ, ਜਿਸ ਤਰ੍ਹਾਂ ਉਹ ਇਲਜ਼ਾਮ ਲੱਗ ਰਹੇ ਕਿ ਜੇਲ੍ਹ ਦੇ ਨਾਲ ਉਹਦੇ ਚ ਜੇਲ੍ਹ ਦੇ ਅਣਮਨੁੱਖੀ ਤਸ਼ੱਦਦ ਹੋ ਰਿਹਾ। ਸਵੇਰ ਦੀਆਂ ਤੇ ਇਹ ਖਬਰਾਂ ਚੱਲ ਰਹੀਆਂ ਕਿ ਇੱਕ ਪੁਲਿਸ ਦੇ ਵੱਡੇ ਅਧਿਕਾਰੀ ਨੇ ਆਪਣਾ ਗੁਪਤ ਅੰਗ ਉਹਦੇ ਮੂੰਹ 'ਚ ਪਾਇਆ। ਹੜਦੂ ਲਾਹਨਤ ਇਹੋ ਜਿਹੇ ਪੁਲਿਸ ਅਧਿਕਾਰੀਆਂ ਤੇ ਵੀ ਨਾ, ਸਰਕਾਰ ਤੇ। ਉਹਦਾ ਐਡਾ ਵੱਡਾ ਕੀ ਗੁਨਾਹ ਕੀ ਆ? ਇਹੋ ਜਿਹੇ ਤੇ ਕਾਰਨਾਮੇ, ਕਰਤੂਤਾਂ ਜਾਂ ਅਣਮਨੁੱਖੀ ਤਸ਼ੱਦਦ ਤੇ ਤੁਸੀਂ ਐਂਟੀ ਜਿਹੜੇ ਦੇਸ਼ ਹੁੰਦੇ ਨੇ ਲੋਕ, ਉਹਨਾਂ ਦੇ ਨਾਲ ਵੀ ਨਹੀਂ ਕਰਦੇ। ਤੇ ਤੁਸੀਂ ਕੀ ਉਹਨੂੰ ਭਾਨਾ ਸਿੱਧੂ ਦੇ ਨਾਲ ਇਹ ਕੁਝ ਕਰਕੇ ਕੀ ਤੁਸੀਂ ਤੁਹਾਡੇ ਮੋਢਿਆਂ ਤੇ ਸਟਾਰ ਲੱਗ ਜਾਣਗੇ? ਤੁਸੀਂ ਖੁਦਾ ਹੋ, ਤੁਸੀਂ ਰੱਬ? ਘੱਟੋ ਘੱਟ ਜਦੋਂ ਰਾਤ ਨੂੰ ਤੁਸੀਂ ਆਪਣੇ ਸੀਨੇ ਤੋਂ ਵਰਦੀ ਲਾਹ ਕੇ ਟੰਗਦੇ ਹੋ, ਕੀ ਤੁਹਾਨੂੰ ਉਹ ਵਰਦੀ ਜਲੀਲ ਨਹੀਂ ਕਰਦੀ ਹੋਊਗੀ ਕਿ ਅੱਜ ਤੁਸੀਂ ਯਾਰ ਇੱਕ ਮਾਤੜ ਬੰਦੇ ਦੇ ਨਾਲ ਆਹ ਕੁਝ ਕਰ ਰਹੇ ਹੋ, ਤੁਸੀਂ ਠੰਡਾ ਪਾਣੀ ਪਾ ਰਹੇ ਹੋ, ਬਰਫਾਂ ਰੱਖ ਰਹੇ ਹੋ, ਵੀਡੀਓ ਬਣਾ ਰਹੇ ਹੋ, ਗਲਤ ਹਰਕਤਾਂ ਕਰ ਰਹੇ ਹੋ? ਇਹ ਕੀ ਹੈ? ਕੀ ਹੈ ਇਹ? ਕੀ ਹੈ ਪੰਜਾਬ ਦੇ ਵਿੱਚ ਅੱਤਵਾਦ ਸ਼ੁਰੂ ਹੋ ਚੁੱਕਾ? ਪੰਜਾਬ ਦੇ ਵਿੱਚ ਖਾੜਕੂਵਾਦ ਸ਼ੁਰੂ ਹੋ? ਕੀ ਇਹ ਬੇਅੰਤ ਸਿੰਘ, ਕੇਪੀਐਸ ਗਿੱਲ ਦਾ ਰਾਜ ਆ? ਕੀ ਇਹ ਬੁੱਚੜ ਸਰਕਾਰਾਂ ਦਾ ਰਾਜ ਆ? ਉਦੋਂ ਚੱਡੇ ਪਾੜੇ ਜਾਂਦੇ ਸੀ, ਚੱਡੇ ਪਾੜ ਕੇ ਲੂਣ ਮਿਰਚਾਂ ਸੁੱਟੀਆਂ ਜਾਂਦੀਆਂ, ਅੰਗ ਭਾਰ ਤੋੜੇ ਜਾਂਦੇ ਸੀ, ਧੀਆਂ ਭੈਣਾਂ ਲਿਆ ਕੇ ਉਹਨਾਂ ਦੇ ਸਾਹਮਣੇ ਨੰਗੇ ਕੀਤਾ ਜਾ ਰਿਹਾ ਸੀ। ਕੀ ਇਹ ਦੁਬਾਰਾ ਦੌਰ ਸ਼ੁਰੂ ਕਰ ਰਹੇ ਹੋ? ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਘੱਟੋ ਘੱਟ ਪੁਲਿਸ ਵਾਲਿਆਂ ਤੇ ਨਕੇਲ ਪਾਉਣੀ ਚਾਹੀਦੀ, ਅਜਿਹੇ ਨਾ ਕੰਮ ਕਰੋ ਹੈਗੇ ਕਿ ਪੰਜਾਬ ਦੀ ਜਵਾਨੀ ਭੜਕ ਜੇ। ਪੰਜਾਬ ਦਾ ਨੌਜਵਾਨ ਤਾਂ ਪਹਿਲਾਂ ਨਹੀਂ ਇੱਥੇ ਰਹਿਣਾ ਚਾਹੁੰਦਾ ਗਾ, ਤੇ ਤੁਸੀਂ ਅਗਰ ਭਾਨਾ ਸਿੱਧੂ ਦੇ ਖਿਲਾਫ ਕਾਰਵਾਈ ਕਰੋ, ਠੀਕ ਹੈ, ਉਹਨੇ ਜੇ ਕੁਝ ਗਲਤ ਗੁਨਾਹ ਕੀਤਾ, ਪਰ ਇਹ ਥੋੜਾ ਕਿ ਤੁਸੀਂ ਅਣਮਨੁੱਖੀ ਤਸ਼ੱਦਦ ਢਾਓ ਤੇ ਜਵਾਨੀ ਇੱਥੇ ਬਚੂਗੀ। ਤੁਸੀਂ ਤੇ ਸਰਕਾਰ ਤੁਹਾਡੀ ਇਹ ਕਹਿੰਦੀ ਸੀ ਕਿ ਰਿਵਰਸ ਮਾਈਗ੍ਰੇਸ਼ਨ ਹੋਏਗੀ, ਬਾਹਰੋਂ ਆਉਣਗੇ, ਬਾਹਰੋਂ ਗੋਰੇ ਆਉਣਗੇ, ਜਾਂ ਜਿਹੜੇ ਉੱਥੇ ਸਾਡੇ ਪੰਜਾਬੀ ਭਰਾ ਪਿਛਲੇ 4-4 5-5 ਦਹਾਕਿਆਂ ਤੋਂ ਸੈਟਲ, ਉਹ ਵਾਪਸ ਆਉਣਗੇ। ਕਿਵੇਂ ਕੀ ਆ ਜਾਊਗਾ ਜਦੋਂ ਰੋਜ਼ ਲੋਕੀ ਖਬਰਾਂ ਸੁਣਦੇ ਕਿ ਭਾਨੇ ਸਿੱਧੂ ਨਾਲ ਹੋ ਗਿਆ, ਸੁਖਪਾਲ ਸਿੰਘ ਖਹਿਰਾ ਤੇ ਇੱਕ ਪਰਚਾ ਦਰਜ ਕਿ ਜ਼ਮਾਨਤ ਦੂਜਾ ਤੁਸੀਂ ਕਰ ਦਿੰਦੇ। ਮੈਨੂੰ ਲੱਗਿਆ ਕਿ ਘੱਟੋ ਘੱਟ ਪੰਜਾਬ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਹੈ ਕਿ ਜਿਵੇਂ ਆਪਾਂ ਸਾਰੇ ਆਮ ਘਰਾਂ ਦੇ ਆ, ਮਾਤੜ ਘਰਾਂ ਦੇ ਆ, ਭਾਨਾ ਸਿੱਧੂ ਵੀ ਆਮ ਘਰਾਂ ਦਾ ਮੁੰਡਾ ਹੀ ਆ। ਠੀਕ ਆ, ਉਹ ਐਮਐਲਏ ਨਹੀਂ ਬਣ ਸਕਿਆ, ਠੀਕ ਹੈ, ਸਰਕਾਰ ਦੇ ਨਾਲ ਦੋਸਤੀ ਕਿਤੇ ਨਾ ਕਿਤੇ ਰਹੀ ਹੋਊਗੀ ਕਿਸੇ ਦੇ ਨਾਲ, ਪਰ ਘੱਟੋ ਘੱਟ ਅਜਿਹਾ ਤਸ਼ੱਦਦ ਨਾ ਕਰੋ ਕਿ ਸਰਕਾਰ ਵਾਸਤੇ ਇੱਕ ਸ਼ਰਮਨਾਕ ਘਟਨਾ ਲੋਕਾਂ ਨੇ ਕਰਨੀ ਸ਼ੁਰੂ ਕਰਤੀ ਹੈ। ਤੇ ਇਹੋ ਜਿਹੇ ਤੇ ਅੱਤਵਾਦ ਦੇ ਵਿੱਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਜਾਂ ਕੇਪੀਐਸ ਗਿੱਲ ਦੀ ਸਰਕਾਰ ਸੀ, ਉਦੋਂ ਇਹੋ ਜਿਹੇ ਕੰਮ ਹੁੰਦੇ ਸੀ, ਹੁਣ ਨਹੀਂ ਆ। ਇਹੋ ਜਿਹੇ ਤੇ ਕਾਲੇ ਕਾਰਨਾਮੇ, ਇਹੋ ਜਿਹੀਆਂ ਕਰਤੂਤਾਂ ਤੇ ਬਾਦਲ ਸਰਕਾਰ ਵੇਲੇ ਨਹੀਂ ਹੋਈਆਂ, ਕੈਪਟਨ ਅਮਰਿੰਦਰ ਸਿੰਘ ਵੇਲੇ ਨਹੀਂ ਹੋਏ। ਤੇ ਅੱਜ ਅਗਰ ਤੁਹਾਡੀ ਸਰਕਾਰ ਦੇ ਵਿੱਚ ਇਹ ਕੰਮ ਹੋਣ ਲੱਗ ਗਏ ਤੇ ਫਿਰ ਅਸੀਂ ਖਾਸ ਘਰਾਂ ਦੇ ਮੁੰਡੇ ਕੁੜੀਆਂ ਨੂੰ ਤੇ ਵੱਡੇ ਵੱਡੇ ਖਾਨਦਾਨਾਂ ਲੋਕਾਂ ਨੂੰ ਹਰਾ ਕੇ ਤੇ ਜਿਹੜੇ ਆਮ ਘਰਾਂ ਦੇ ਅਸੀਂ ਐਮਐਲਏ ਬਣਾਏ ਨੇ, ਤੇ ਫਿਰ ਸਾਡੇ ਵਾਸਤੇ ਵੀ ਤੇ ਮਾੜੀ ਗੱਲ ਹੈ। ਅਸੀਂ ਵੀ ਤੇ ਸੋਚਣ ਵਾਸਤੇ ਪੰਜਾਬ ਦੀ ਜਨਤਾ ਮਜਬੂਰ ਹੋ ਰਹੀ ਹੈ ਕਿ ਜੇ ਉਹਨਾਂ ਨੂੰ ਹਰਾ ਕੇ ਤੁਹਾਨੂੰ ਲਿਆਉਣਾ ਤੇ ਤੁਸੀਂ ਸਾਡੇ ਤੇ ਤਸ਼ੱਦਦ ਕਰੋ ਤੇ ਫਿਰ ਲੋਕੀ ਕਿਵੇਂ ਬਰਦਾਸ਼ਤ ਕਰਨਗੇ? ਇਸ ਕਰਕੇ ਮੈਨੂੰ ਲੱਗਦਾ ਕਿ ਭਾਨੇ ਸਿੱਧੂ ਦੇ ਨਾਲ ਜਿਹੜਾ ਵਾ ਉਹ ਧੱਕਾ ਕਰ ਰਹੇ ਨੇ ਉਹ, ਔਰ ਉਹ ਐਡਾ ਵੱਡਾ ਚੈਲੰਜ ਨਹੀਂ ਹੈ ਭਾਨਾ ਸਿੱਧੂ ਕਿ ਤੁਹਾਡੇ ਕਿਸੇ ਐਮਐਲਏ ਦੀ ਕੁਰਸੀ ਖਤਰੇ 'ਚ ਪੈ ਜੇ, ਤੁਹਾਡੇ ਮੰਤਰੀ ਦੀ ਕਿਸੇ ਦੀ ਕੁਰਸੀ ਖਤਰੇ 'ਚ ਪੈ ਜੇ, ਜਾਂ ਸੀਐਮ ਸਾਹਿਬ ਦੀ ਕੁਰਸੀ ਖਤਰੇ 'ਚ ਪੈ ਜੇ, ਜਾਂ ਕੇਜਰੀਵਾਲ ਸਾਹਿਬ ਦੀ ਕੁਰਸੀ ਦੇ ਖਤਰੇ। ਇਦਾਂ ਤੇ ਹਰ ਜਗ੍ਹਾ ਦੇ ਵਿੱਚ ਲੋਕ ਹੁੰਦੇ ਨੇ ਜਿਹੜੇ ਲੋਕ ਮਸਲਿਆਂ ਦੇ ਨਾਲ ਖੜੇ ਹੁੰਦੇ ਨੇ। ਹਾਂ, ਅਗਰ ਉਹਨੇ ਜੇ ਕਾਨੂੰਨ ਤੋੜਿਆ ਤੇ ਕਾਨੂੰਨ ਕਾਰਵਾਈ ਕਰੇ, ਪਰਚਾ ਦਰਜ ਕਰੋ, ਉਹਨੂੰ ਜੇਲ੍ਹ 'ਚ ਰੱਖੋ, ਹਨਾ। ਪਰ ਆ ਜਿਹੜਾ ਤੁਸੀਂ ਵਾਰ-ਵਾਰ ਰਿਮਾਂਡ ਮੰਡ ਕੇ ਤਸ਼ੱਦਦ ਕਰੀ ਜਾ ਰਹੇ ਹੋ, ਇਹ ਨਾ ਉਸ ਜਿਹੜੀ ਜਨਾਨੀ ਕੋਲੋਂ 10,000 ਰੁਪਏ ਗਏ ਉਹਦਾ ਕਰੈਕਟਰ ਦੇਖ ਲਓ, ਜੇ ਕੋਈ ਚੈਨੀ ਖੋਹੀ ਆ ਉਹਦਾ ਕਰੈਕਟਰ ਦੇਖ ਲਓ। ਹੁਣ ਅਬੋਹਰ ਜਿਹੜਾ ਜਿਵੇਂ ਦਾਅਵੇ ਕੀਤੇ ਜਾਂਦੇ ਕਿ ਪਰਚਾ ਦਰਜ ਆ, ਉਹ ਜਿਹਨੇ ਕਰਵਾਇਆ ਉਹਦਾ ਕਰੈਕਟਰ ਦੇਖ ਲਓ। ਅਜਿਹੇ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹ ਦੁਬਾਰਾ ਚੀਜ਼ਾਂ ਸੋਚਣੀਆਂ ਚਾਹੀਦਾ ਹੈਗਾ। ਦੇਖੋ, ਇਸ ਮਸਲੇ ਦੇ ਵਿੱਚ ਸਾਰੀਆਂ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਨੇ, ਈਵਨ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਮਨਜਿੰਦਰ ਸਿੰਘ ਸਿਰਸਾ, ਸੁਖਪਾਲ ਸਿੰਘ ਖਹਿਰਾ, ਈਵਨ ਕਿ ਬਲਕਾਰ ਸਿੰਘ ਸਿੱਧੂ ਦੀ ਮਾਤਾ ਨੇ, ਹੋਰਾਂ ਨੇ ਵੀ ਕਿਹਾ ਕਿ ਨਹੀਂ, ਇਹ ਗਲਤ ਹੋ ਰਿਹਾ, ਤਸ਼ੱਦਦ ਹੋ ਰਿਹਾ, ਇਸ ਤਸ਼ੱਦਦ ਕਰਨ ਤੋਂ ਸਰਕਾਰ ਨੂੰ ਬਚਣਾ ਚਾਹੀਦਾ ਹੈ। ਇਹ ਆਮ ਘਰਾਂ ਦੇ ਮੁੰਡੇ ਕੁੜੀਆਂ ਦੀ ਸਰਕਾਰ ਆ, ਇਹ ਖਾਸ ਘਰਾਂ ਦੇ ਮੁੰਡੇ ਕੁੜੀਆਂ ਦੀ ਸਰਕਾਰ ਨਹੀਂ ਆ। ਤੇ ਜੇ ਇਹੋ ਕੁਝ ਕਰਨਾ ਹੋਏਗਾ ਤੇ ਫਿਰ ਤੁਹਾਡੇ 'ਚ ਤੇ ਉਹਨਾਂ ਪਿਛਲਿਆਂ ਦੇ ਵਿੱਚ ਕੋਈ ਫਰਕ ਨਹੀਂ ਆ।